ਸਤਿ ਸ੍ਰੀ ਅਕਾਲ। ਅੱਜ ਬਹੁਤ ਹੀ ਇੱਕ ਪੰਜਾਬ ਦੇ ਨੌਜਵਾਨ ਮੁੰਡੇ ਦੀ ਜਿਹੜੀ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਨ ਲੱਗਾ, ਜਿਹਨੇ ਕੈਨੇਡਾ ਦੇ ਵਿੱਚ ਇੱਕ ਕਾਲਜ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ ਔਰ ਪੂਰੇ ਪੰਜਾਬ ਦਾ ਨਾਂ, ਪੂਰੇ ਇੰਡੀਆ ਦਾ ਨਾਂ ਹੀ ਰੋਸ਼ਨ ਕਰਨ ਵਾਲੀ ਗੱਲ ਹੈ ਇਹ, ਕਿਉਂਕਿ ਇੱਥੇ ਵੀ ਮੁੰਡਾ ਆਪਣੇ ਦਾਦਾ ਜੀ ਨਾਲ, ਆਪਣੇ ਪਿਤਾ ਜੀ ਨਾਲ ਆਪਣੀ ਵਰਕਸ਼ਾਪ ਦੇ ਵਿੱਚ ਕੁਝ ਨਾ ਕੁਝ ਹੱਥ ਪੱਲਾ ਮਾਰਦਾ ਰਹਿੰਦਾ ਸੀ, ਮਿਹਨਤ ਕਰਦਾ ਸੀ। ਤੇ ਹੁਣ ਉਹ ਪੜ੍ਹਾਈ ਵਾਸਤੇ ਜਦੋਂ ਕੈਨੇਡਾ ਪਹੁੰਚਿਆ ਤੇ ਉੱਥੇ ਕਾਲਜ ਵਿੱਚ ਉਹਨੇ ਤਨ ਮਨ ਧਨ ਦੇ ਨਾਲ ਜਿਹੜੀ ਉਹ ਮਤਲਬ ਉੱਥੇ ਜਿਹੜੀ ਅ, ਪੜ੍ਹਾਈ ਜਿਹੜੀ ਆਪਣੀ ਸ਼ੁਰੂ ਕੀਤੀ ਔਰ ਪਹਿਲੇ ਸਾਲ ਦੇ ਵਿੱਚ ਉਹਨੂੰ ਜਿਹੜਾ ਅਵਾਰਡ ਮਿਲਿਆ ਪਹਿਲੇ ਨੰਬਰ ਤੇ, ਉਹ ਵੀ ਤੁਹਾਡੇ ਨਾਲ ਜਿਹੜਾ ਅਸੀਂ ਸਾਰੀਆਂ ਉਹਨਾਂ ਦੀਆਂ ਫੋਟੋਆਂ ਸਾਂਝੀਆਂ ਕਰਾਂਗੇ। ਤੇ ਉਸ ਤੋਂ ਬਾਅਦ ਹੁਣ ਆਹ ਪੰਜ ਤਰੀਕ ਨੂੰ ਫਿਰ ਉਹਨੂੰ ਦੂਜੇ ਤੀਜੇ ਨੰਬਰ ਦਾ ਅਵਾਰਡ ਮਿਲਿਆ। ਔਰ ਦੋਸਤੋ, ਇਸ ਬੱਚੇ ਵੱਲ ਦੇਖ ਕੇ ਬਹੁਤ ਸਾਰੇ ਬੱਚੇ ਜਿਹੜੇ ਸਾਡੇ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਕੰਮਕਾਰ ਸਹੀ ਢੰਗ ਨਾਲ ਨਹੀਂ ਕਰ ਰਹੇ, ਉਹਨਾਂ ਨੂੰ ਇੱਕ ਬਹੁਤ ਵੱਡਾ ਮੈਸੇਜ ਜਾਂਦਾ। ਔਰ ਲੁਧਿਆਣੇ ਦੀ ਧਰਤੀ ਪਿੰਡ ਮੁੰਡੀਆਂ ਤੋਂ ਇਹਨਾਂ ਨੇ ਇੱਕ ਛੋਟੀ ਜਿਹੀ ਵਰਕਸ਼ਾਪ ਤੋਂ ਆਪਣਾ ਕੰਮ ਸਟਾਰਟ ਕੀਤਾ ਤੇ ਹੁਣ ਬਾਬੇ ਦੀ ਕਿਰਪਾ ਨਾਲ ਦੋ ਤਿੰਨ ਥਾਵਾਂ ਤੇ ਇਹਨਾਂ ਦਾ ਜਿਹੜਾ ਇੰਡਸਟਰੀ ਦੇ ਵਿੱਚ ਕੰਮ ਚੱਲ ਰਿਹਾ, ਜਿਹੜੀਆਂ ਡਾਈਆਂ ਬਣਾਉਂਦੇ ਨੇ, ਅ, ਜਿੰਦੀ ਵਾਲੀਆਂ, ਕਾਰਬੋਰੇਟ ਦੀਆਂ ਡਾਈਆਂ
ਸੀਲਿੰਗ ਫੈਨ ਵਗੈਰਾ।
ਤੇ ਨਾਲ ਜਿਹੜੀਆਂ ਇੱਕ ਮਸ਼ੀਨਾਂ ਇਹਨਾਂ ਨੇ ਅ, ਵੀ ਸ਼ੁਰੂ ਕੀਤੀਆਂ ਹੋਈਆਂ ਕਾਫੀ ਟਾਈਮ ਤੋਂ, ਜਿਹੜੀਆਂ ਮਤਲਬ ਪੱਖੇ ਵੈਲਡਿੰਗ ਦੀਆਂ ਹੋ ਗਈਆਂ।
ਸੀ ਸੀਲਿੰਗ ਫੈਨ।
ਸੋ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਇਹ ਅ, ਮਿਹਨਤ ਕਰ ਰਹੇ ਆ। ਤੇ ਇਹ ਕੁਦਰਤੀ ਗੱਲ ਹੁੰਦੀ ਆ, ਜਦੋਂ ਮਾਂ ਪਿਓ, ਚਾਚੇ ਪੜਦਾਦੇ ਜਦੋਂ ਮਿਹਨਤ ਕਰਕੇ ਅੱਗੇ ਆਏ ਹੋਣ ਤੇ ਉਹ ਬੱਚਿਆਂ ਤੇ ਵੀ ਉਹ ਚੀਜ਼ ਦਾ ਪ੍ਰਭਾਵ ਪੈਂਦਾ ਜ਼ਿੰਦਗੀ ਦੇ ਵਿੱਚ। ਸੋ ਅਗਲੀ ਜਿਹੜੀ ਆ ਅ, ਜਿਹੜੀ ਉਹਨਾਂ ਦੇ ਕੰਮ ਦੇ ਉੱਤੇ ਇੱਕ ਜਿਹੜੀ ਅ, ਫਿਲਮ ਆਪਾਂ ਵੀਡੀਓ ਬਣਾਈ ਆ, ਉਹ ਤੁਹਾਡੇ ਨਾਲ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਸਾਂਝੀ ਕਰਾਂਗੇ। ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਮੈਂ ਤੁਹਾਡਾ ਆਪਣਾ ਲਖਵੀਰ ਸਿੰਘ ਲੱਭਾ, ਲੁਧਿਆਣਾ ਸਿਟੀ ਲਾਈਵ ਲੋਕ ਦਰਦ ਅਖਬਾਰ ਤੋਂ। ਸੋ ਅੱਜ ਬਹੁਤ ਹੀ ਇੱਕ ਵੱਡੀ ਗੱਲ ਮੈਂ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਕਿ ਬਹੁਤੇ ਲੋਕਾਂ ਨੇ ਇੱਕ ਗੱਲ ਫੜੀ ਹੋਈ ਆ ਕਿ ਸਾਡੇ ਬੱਚੇ ਜੀ ਵਿਦੇਸ਼ਾਂ ਨੂੰ ਭੱਜ ਰਹੇ ਆ, ਉੱਥੇ ਜਾ ਰਹੇ ਆ। ਉਹ ਜਿਹੜੇ ਬੱਚਿਆਂ ਨੇ ਇੱਥੇ ਮਿਹਨਤ ਕੀਤੀ ਆ, ਉਹ ਉੱਥੇ ਜਾ ਕੇ ਵੀ ਪੰਜਾਬੀ ਮੁੰਡੇ ਆਪਣੇ ਜਿਹੜੇ ਮੱਲਾਂ ਮਾਰ ਰਹੇ ਆ। ਸੋ ਇਹਨਾਂ ਦਾ ਪੋਤਾ ਜਿਹੜਾ, ਨਾਲ ਹੀ ਉਹਦੇ ਜਿਹੜੇ ਫਾਦਰ ਸਾਹਿਬ ਬੈਠੇ ਆ, ਨਾਲ ਹੀ ਉਹਦੇ ਚਾਚਾ ਜੀ, ਚਾਚਾ ਜਿਹਨੂੰ ਦਾਦਾ ਵੀ ਕਹਿੰਦੇ ਆ ਵੱਡਿਆਂ ਨੂੰ। ਤੇ ਇਹ ਸਾਰਾ ਮੈਂ ਤੁਹਾਨੂੰ ਉਹਨਾਂ ਨਾਲ ਗੱਲ ਜਿਹੜੀ ਗੱਲਬਾਤ ਸਾਂਝੀ ਕਰਾ ਰਿਹਾ। ਅ, ਬਾਪੂ ਜੀ, ਇਹ ਪਹਿਲੇ ਤਾਂ ਤੁਸੀਂ ਆਪਣੇ ਬਾਰੇ ਦੱਸੋ ਕਿ ਤੁਹਾਨੂੰ ਇਸ ਲਾਈਨ ਦੇ ਵਿੱਚ ਜਿਹੜੀਆਂ ਤੁਸੀਂ ਡਾਈਆਂ ਬਣਾਉਂਦੇ ਹੋ ਕਾਰਬੋਰੇਟ ਦੀਆਂ, ਤੇ ਇਹ ਲਾਈਨ ਦੇ ਵਿੱਚ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਤੇ ਕਿੰਨੇ ਪੜ੍ਹੇ ਹੋ, ਤੇ ਆਪਣੇ ਜਨਮ ਬਾਰੇ ਵੀ ਜਿਹੜਾ ਥੋੜ੍ਹਾ ਜਿਹਾ ਸਾਡੇ ਨਾਲ ਸਾਂਝਾ ਕਰੋ।
ਹਾਂਜੀ। ਹਾਂਜੀ। ਹਾਂ, ਮੈਂ ਉੱਨੀ ਸੌ ਸੱਤਰ 'ਚ I T I ਕੀਤੀ ਲੁਧਿਆਣੇ ਤੋਂ, ਗਿੱਲ ਰੋਡ ਤੋਂ।
ਹੂੰ।
ਤੇ ਫਿਰ ਮੈਂ ਇੱਥੇ ਡਾਕਟਰ ਨੌਰੀਆ ਤੇ ਉਹਦੇ ਭਾਈ ਕੋਲ ਫੋਰਮੈਨ ਲੱਗ ਗਿਆ।
ਹੂੰ ਹੂੰ
ਇੱਕ ਸੌ ਇੱਕ ਸੌ ਛੇ ਨੰਬਰ 'ਤੇ ਫੋਕਲ ਪੁਆਇੰਟ। ਤੇ ਫਿਰ ਚੁਰਾਸੀ ਜਾਂ ਦੰਗੇ ਹੋਏ, ਉਹ ਫਰੀਦਾਬਾਦ ਚਲੇ ਗਿਆ ਤੇ ਫਿਰ ਮੈਂ ਇੱਥੇ ਪ੍ਰਧਾਨ ਮੰਤਰੀ ਯੋਜਨਾ ਵਾਲਾ ਲੋਨ ਲਿਆ।
ਹੂੰ ਹੂੰ
ਲੋਨ ਲੈ ਕੇ ਆਪਣੇ ਡਾਈਆਂ, ਕਾਰਬਾਈਡ ਟੰਗਸਟਨ ਦੀਆਂ ਡਾਈਆਂ ਬਣਾਉਂਦੇ ਆ।
ਘਰ ਦੀਆਂ।
ਹਾਂਜੀ।
ਆ ਮੈਂ ਦੇਖ ਹੀ ਰਿਹਾ ਸੀ ਜਿੱਦਾਂ ਹੁਣ ਇਹ ਡਾਈਆਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਦਿੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਦੇਖੋ ਵੱਡੇ ਵੱਡੇ ਜਿਹੜੇ ਡਾਈਆਂ, ਜਿਹੜਾ ਸਰੀਆ ਜਿਹਦੇ 'ਚ ਖਿਚਾਈ ਹੁੰਦਾ, ਸਰੀਆ ਖਿਚਾਈ ਹੁੰਦਾ ਨੇ।
ਹਾਂਜੀ, ਆ ਗਿਆ ਮੋਟਰਸਾਈਕਲ ਪਾਰਟਸ,
ਸਰੀਆ ਜਾਂ ਪੰਜ ਪੰਚ ਹੋ ਗਏ, ਇੱਦਾਂ ਦੇ ਸਾਰੇ ਅਲੱਗ-ਅਲੱਗ
ਹਾਂਜੀ, ਸਾਰੇ, ਹਾਂਜੀ ਹਾਂਜੀ।
ਮੋਟਰਸਾਈਕਲ ਪਾਰਟਸ ਹੋ ਗਿਆ। ਹਾਂਜੀ।
ਅਤੇ ਇਹ ਤਾਂ ਚਲੋ ਤੁਹਾਡੀ ਜੀਵਨ ਦੀ ਗੱਲ ਹੋ ਗਈ ਇੱਕ। ਅਤੇ ਤੁਹਾਡੇ ਪੋਤੇ ਨੇ ਜਿਹੜਾ ਜਾ ਕੇ ਕਿਹੜੇ ਕੰਟਰੀ ਦੇ ਵਿੱਚ ਜਿਹੜਾ ਮਤਲਬ ਇੰਨਾ ਵਧੀਆ ਜਿਹੜਾ ਉਹਨੂੰ ਮੈਡਲ ਪਹਿਲਾਂ ਮਿਲੇ ਆ, ਹੁਣ ਫਿਰ ਉਹਨੂੰ ਮੈਡਲ ਮਿਲਿਆ, ਦੂਸਰੇ ਨੰਬਰ 'ਤੇ ਆਇਆ, ਪਹਿਲਾਂ ਫਸਟ ਆਇਆ ਸੀ, ਅਤੇ ਉਹ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ?
ਹਾਂਜੀ। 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 ਉਹ ਬਹੁਤ ਵਧੀਆ ਜੀ। ਉਹ ਤਾਂ ਇਹਦਾ ਉਹ ਤਾਂ ਅਸੀਂ ਤਾਂ ਕਹਿੰਦੇ ਹਾਂ ਵੀ ਉੱਧਰ ਉੱਧਰ ਉਹਨੂੰ ਸੈਟਿੰਗ ਵਧੀਆ ਕਰੂਗਾ ਤੇ ਉਸ ਤੋਂ ਬਾਅਦ ਇੱਕ ਹੋਰ ਪੜ੍ਹ ਰਿਹਾ ਉਹ, ਤੇ ਉੱਥੇ ਉਹਨੂੰ ਮਿਲ ਜਾਣਾ ਆਪਣੇ ਕੰਮ ਚਲਾਉਣ ਵਾਸਤੇ ਲਾਇਸੈਂਸ।
ਹੂੰ ਹਾਂ
ਦੋ ਹਜ਼ਾਰ ਤੇਈ 'ਚ ਪਹਿਲਾਂ ਗੋਲਡ ਮੈਡਲ ਲੈ ਕੇ ਆਇਆ,
ਹਾਂ ਤੇ ਹਾਂਜੀ, ਹਾਂ, ਦੋ ਹਜ਼ਾਰ ਤੇਈ 'ਚ ਗੋਲਡ ਮੈਡਲ ਲੈ ਗਿਆ ਕਾਲਜ ਦੇ ਵਿੱਚ
ਹੂੰ
ਕੱਲ੍ਹ ਫਿਰ
ਤੇ ਕੱਲ੍ਹ ਫਿਰ ਉਹਨੂੰ ਤੀਆ ਸਾਲ ਦੀ ਤੀਜੇ ਨੰਬਰ 'ਤੇ ਆਪ ਗੋਲਡ ਮੈਡਲ ਮਿਲਿਆ, ਇੱਕ ਬਰਨੇਰ ਮਿਲਿਆ
ਤੀਜਾ ਨੰਬਰ ਆਇਆ।
ਹੂੰ ਹੂੰ
ਛੋਕਰਾ ਹੀ। ਹਾਂਜੀ, ਠੀਕ ਆ। ਇਸ ਤਾਂ ਕਹਿੰਦਾ ਸੱਚੇ ਪਾਤਸ਼ਾਹ ਸਭ ਦੇ ਬੱਚੇ ਇੱਦਾਂ ਲੈ ਕੇ ਆਉਣ। ਬਹੁਤ ਬੱਚਾ ਇੰਟੈਲੀਜੈਂਟ ਆ। ਹਾਂਜੀ।
ਸੋ ਇਹ ਤਾਂ ਉਹਨਾਂ ਦੇ ਦਾਦਾ ਜੀ ਨਾਲ ਗੱਲ ਹੋ ਗਈ। ਹੁਣ ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਆਪਾਂ ਕਰਦੇ ਹਾਂ। ਰਾਣਾ ਵੀਰ, ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋਇਆ ਜਦੋਂ ਬੱਚੇ ਨੇ ਐਡਾ ਵੱਡਾ ਮਤਲਬ ਜਾ ਕੇ ਉੱਥੇ ਜਿਹੜੀਆਂ ਮੱਲਾਂ ਮਾਰ ਰਿਹਾ, ਅਤੇ ਕਿੱਦਾਂ ਦਾ ਮਹਿਸੂਸ ਹੋਇਆ?
ਮਹਿਸੂਸ ਤਾਂ ਜੀ ਬਹੁਤ ਵਧੀਆ ਹੋ ਰਿਹਾ ਅਤੇ ਪਰਮਾਤਮਾ ਸਭ ਦੇ ਬੱਚੇ ਇੱਦਾਂ ਦੀ ਮਤਲਬ ਕਰਨ। ਜਦੋਂ ਛੋਟਾ ਜਿਹਾ ਹੁੰਦਾ ਸੀਗਾ ਤਾਂ ਉਹਨੇ ਜਦੋਂ ਵੀ ਸਕੂਲੋਂ ਟਾਈਮ ਟਾਈਮ ਕੱਢ ਕੇ ਸਾਡੇ ਵਿੱਚ ਇੱਥੇ ਵਰਕਸ਼ਾਪ ਆ ਕੇ ਕੁਛ ਨਾ ਕੁਛ ਇੰਟਰਸਟ ਬਣਿਆ ਹੋਇਆ ਸੀਗਾ, ਕੁਛ ਨਾ ਕੁਛ ਸਿੱਖਦਾ ਰਹਿੰਦਾ ਸੀ ਮੇਰੇ ਕੋਲੋਂ, ਆਪਦੇ ਚਾਚਾ ਜੀ ਕੋਲੋਂ, ਆਪਦੇ ਦਾਦਾ ਜੀ ਕੋਲੋਂ। ਇਸ ਕਰਕੇ ਉਹਨਾਂ ਨੂੰ ਬਹੁਤ ਚੂਣ ਲਗਨ ਸ਼ੁਰੂ ਤੋਂ ਹੀ ਸਟਾਰਟਿੰਗ ਦੇ ਵਿੱਚ ਸੀਗੀ। ਤਾਂ ਉਹਦਾ ਰਿਜ਼ਲਟ ਕੀ ਹੋਇਆ ਵੀ ਜਦੋਂ ਦੋ ਹਜ਼ਾਰ ਦੋ ਹਜ਼ਾਰ ਤੇਈ ਦੇ ਵਿੱਚ ਉੱਥੇ ਪਹਿਲਾ ਬੈਚ ਦਾ ਕੰਪੀਟੀਸ਼ਨ ਹੋਇਆ, ਉਹਦੇ ਵਿੱਚ ਇਹਨੇ ਗੋਲਡ ਮੈਡਲ ਲਿੱਤਾ, ਠੀਕ ਹੈ ਜੀ। ਅਤੇ ਇੱਕ ਕੱਲ੍ਹ ਹੋਇਆ, ਉਹਦੇ ਵਿੱਚ ਇਹ ਤੀਜੇ ਨੰਬਰ 'ਤੇ ਆਇਆ ਅਤੇ ਸਾਨੂੰ ਬਹੁਤ ਹੀ ਖੁਸ਼ੀ ਆ ਵੀ ਪਰਮਾਤਮਾ ਸਭ ਦੇ ਬੱਚੇ ਇੱਦਾਂ ਦੀ ਲਾਇਕ ਹੋਣ, ਇੰਟੈਲੀਜੈਂਟ ਆ ਜੀ।
ਇਹ ਕਿਹੜੇ ਕੰਟਰੀ ਦੇ ਵਿੱਚ, ਕਿਹੜੇ ਕਾਲਜ ਵਿੱਚ ਆ ਉੱਥੇ?
ਉਹ ਉਹਨੇ ਜੀ ਸੈਂਟੇਨੀਅਲ ਕਾਲਜ ਆ ਅੰਟਾਰੀਓ ਦੇ ਵਿੱਚ, ਕੈਨੇਡਾ ਦੇ ਵਿੱਚ, ਉੱਥੋਂ ਉਹਨੇ ਪੜ੍ਹਾਈ ਪੂਰੀ ਕੀਤੀ ਦੋ ਹਜ਼ਾਰ ਤੇਈ ਦੇ ਵਿੱਚ।
ਹੂੰ
ਹੁਣ ਜਿਹੜਾ ਉਹਦੀ ਟ੍ਰੇਨਿੰਗ ਚੱਲਦੀ ਆ, ਉਹ ਦੋ ਹਜ਼ਾਰ ਤੇਈ ਦੇ ਵਿੱਚ ਪਹਿਲਾਂ ਉਹਨੂੰ ਗੋਲਡ ਮੈਡਲ ਮਿਲਿਆ। ਅੱਜ ਤੀਜਾ ਸਾਲ ਸੀਗਾ, ਪੰਜ ਤਰੀਕ ਨੂੰ ਉਹਦਾ ਕੱਲ੍ਹ ਸੀਗਾ ਅਤੇ ਉਹਦੇ ਵਿੱਚ ਇਹ ਤੀਜੇ ਨੰਬਰ 'ਤੇ ਆਇਆ।
ਤੀਜੇ ਨੰਬਰ 'ਤੇ। ਅਤੇ ਆਉਣ ਵਾਲੇ ਟਾਈਮ 'ਚ ਕੀ ਅੱਗੇ ਉਹਦੇ ਕੀ ਪਲਾਨ ਹੈਗਾ?
ਸੀ ਟੀ ਐਲ ਦਾ।
ਆਉਣ ਵਾਲੇ ਟਾਈਮ ਦੇ ਵਿੱਚ ਇਹੀ ਆ ਵੀ ਮੈਂ ਆਪਣੇ ਬਿਜ਼ਨਸ ਨੂੰ ਅੱਗੇ, ਆਪਣੀ ਇੰਡਸਟਰੀ ਨੂੰ ਵੀ ਕੋਈ ਹੈਗੇ ਅਸੀਂ ਥੋੜ੍ਹਾ ਜਿਹਾ ਵੀ ਪੈਸੇ ਵਾਲੇ ਪਾਸਿਓਂ ਥੋੜ੍ਹਾ ਜਿਹਾ ਮਤਲਬ ਗੌਰਮੈਂਟ ਵਾਲੇ ਪਾਸਿਓਂ ਕੋਈ ਚੰਗੀ ਮਦਦ ਹੋਵੇ, ਚੰਗਾ ਯੂਨਿਟ ਲਾ ਕੇ ਵਧੀਆ ਇੰਪਰੂਵ ਕਰ ਸਕਦਾ ਜੀ ਬੱਚਾ, ਇੰਟੈਲੀਜੈਂਟ ਆ ਜੀ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਦਾਂ ਦੇ ਬੱਚੇ ਘਰ ਘਰ ਜੰਮਣੇ ਚਾਹੀਦੇ ਆ, ਜਿਹੜੇ ਮਾਂ ਪਿਓ ਦਾ, ਦਾਦਿਆਂ ਪੜਦਾਦਿਆਂ ਦਾ, ਚਾਚਿਆਂ ਤਾਇਆਂ ਦਾ, ਸਾਰਿਆਂ ਦਾ ਜਿਹੜਾ ਸਿਰ ਉੱਚਾ ਕਰਦੇ ਆ।
ਬਿਲਕੁਲ ਜੀ, ਬਿਲਕੁਲ।
ਸੋ ਪਰਮਾਤਮਾ ਬੱਚੇ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ।
ਮੈਂ ਹੀ ਭੇਜੂੰਗਾ। ਮੈਂ ਹੀ ਭੇਜੂੰਗਾ।